ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤੁਹਾਨੂੰ ਅੱਠ ਚੁਰਾਨਵੇਂ ਵਿੱਚ ਹੋਰ ਵੀ ਕੁਝ ਬੱਚੇ ਸ਼ਾਮਿਲ ਕੀਤੇ ਗਏ ਨੇ, ਲਿਸਟ ਜਾਰੀ ਕੀਤੀ ਗਈ ਹੈ ਤੇ ਇਹਨਾਂ ਨੂੰ ਵੀ ਹੁਣ ਇਜਾਜ਼ਤ ਦਿੱਤੀ ਗਈ ਨੇ ਅੱਠ ਚੁਰਾਨਵੇਂ ਵਿੱਚ ਪੇਪਰ ਦੇਣ ਦੇ ਲਈ। ਤਾਂ ਦੋਸਤੋ, ਉਹ ਲਿਸਟ ਦੇ ਵਿੱਚ ਹੋਰ ਵੀ ਕੁਝ ਹਦਾਇਤਾਂ ਨੇ, ਉਹ ਵੀ ਤੁਹਾਨੂੰ ਦੱਸਾਂਗੇ ਤੇ ਪੇਪਰ ਏ ਤੋਂ ਪਹਿਲਾਂ ਜਿਹੜਾ ਨੋਟਿਸ ਅੱਜ ਵਾਲਾ ਜੋ ਜਾਰੀ ਹੋਇਆ, ਉਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤਾਂ ਦੋਸਤੋ ਦੇਖੋ, ਇਹ ਜੋ ਤੁਸੀਂ ਲਿਸਟ ਦੇਖ ਰਹੇ ਹੋ, ਇਹਨਾਂ ਬੱਚਿਆਂ ਨੂੰ ਸ਼ਾਮਿਲ ਕੀਤਾ ਗਿਆ ਹੈ E T T ਉਨਾਹਠ ਚੁਰਾਨਵੇਂ ਦੇ ਵਿੱਚ। ਦੋਸਤੋ, ਜਿਹੜਾ ਪੇਪਰ ਏ ਹੋਣਾ, ਉਹਨਾਂ ਦੇ ਲਈ ਇਹਨਾਂ ਨੂੰ ਇਜਾਜ਼ਤ ਦੇ ਦਿੱਤੀ ਗਈ ਹੈ। ਉਹ ਵੀ ਤੁਹਾਨੂੰ ਦੱਸਦੇ ਹਾਂ ਇਹ ਕਿਹੜੇ ਕਿਹੜੇ ਨੇ ਤੇ ਲਿਸਟ ਕਿੱਥੋਂ ਮਿਲ ਸਕਦੀ ਹੈ। ਉਸ ਤੋਂ ਪਹਿਲਾਂ ਤੁਸੀਂ ਜੇਕਰ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਤੇ ਨੋਟਿਸ ਦੇਖੋ ਜੀ, ਇਸ ਨੋਟਿਸ ਦੇ ਵਿੱਚ ਕੀ ਕਿਹਾ ਗਿਆ ਕਿ ਦਫ਼ਤਰ ਵੱਲੋਂ ਇੱਕ ਪਬਲਿਕ ਨੋਟਿਸ ਰਾਹੀਂ ਨਾਲ ਨੱਥੀ ਉਮੀਦਵਾਰਾਂ ਦੀ ਲਿਸਟ ਵਿੱਚ ਦਰਜ ਉਮੀਦਵਾਰਾਂ ਦੀ ਰੀਵੈਰੀਫਿਕੇਸ਼ਨ ਕਰਨ ਉਪਰੰਤ ਪ੍ਰੋਵੀਜ਼ਨਲ ਤੌਰ ਤੇ ਮਿਤੀ ਅਠਾਈ ਸੱਤ ਦੋ ਹਜ਼ਾਰ ਚੌਵੀ ਨੂੰ ਉਨਾਹਠ ਚੁਰਾਨਵੇਂ ਈਟੀਟੀ ਕਾਡਰ ਭਰਤੀ ਦੇ ਪੰਜਾਬੀ ਕੁਆਲੀਫਾਈਂਗ ਪ੍ਰੀਖਿਆ ਵਿੱਚ ਸ਼ਾਮਲ ਹੋਣ ਦੀ ਆਗਿਆ ਦਿੱਤੀ ਜਾਂਦੀ ਹੈ। ਤਾਂ ਦੇਖੋ, ਇੱਥੇ ਲਿਖਿਆ ਹੈ ਨਾ ਉਪਰੰਤ ਪ੍ਰੋਵੀਜ਼ਨਲ ਤੌਰ ਤੇ, ਠੀਕ ਹੈ ਜੀ। ਸੰਬੰਧਿਤ ਉਮੀਦਵਾਰਾਂ ਨੂੰ ਸਲਾਹ ਦਿੱਤੀ ਜਾਂਦੀ ਕਿ ਉਹ ਆਪਣੇ admit card ਵੈਬਸਾਈਟ ਤੋਂ ਡਾਊਨਲੋਡ ਕਰਦੇ ਹੋਏ ਪ੍ਰੀਖਿਆ ਵਿੱਚ ਸ਼ਾਮਲ ਹੋਣ ਲਈ admit card ਵਿੱਚ ਦਰਜ ਹਦਾਇਤਾਂ ਦੀ ਪਾਲਣਾ ਨੂੰ ਯਕੀਨੀ ਬਣਾਉਣ। ਤਾਂ ਦੋਸਤੋ, ਇਹ ਜੋ ਹੈਗੇ ਨੇ ਟੋਟਲ ਸਤਵੰਜਾ ਕੈਂਡੀਡੇਟ ਨੇ, ਠੀਕ ਹੈ ਜੀ, ਇਹ ਸਤਵੰਜਾ ਕੈਂਡੀਡੇਟ ਨੇ। ਤੇ ਆ ਮੈਂ ਵੀਡੀਓ ਨੂੰ ਸਲੋ ਕਰਕੇ ਵੀ ਚਲਾ ਦਿੰਦਾ, ਔਰ ਤੁਸੀਂ ਨਾ ਜੇਕਰ ਇਹ ਲਿਸਟ ਡਾਊਨਲੋਡ ਕਰਨੀ ਹੋਵੇ ਤਾਂ ਅਫੀਸ਼ੀਅਲ ਵੈਬਸਾਈਟ ਤੋਂ ਵੀ ਡਾਊਨਲੋਡ ਕਰਕੇ ਦੇਖ ਸਕਦੇ ਹੋ ਜਾਂ ਵੀਡੀਓ ਨੂੰ ਪੌਜ਼ ਕਰਕੇ ਆਪਣਾ ਨਾਮ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਜੇਕਰ ਤੁਸੀਂ ਚੈਨਲ ਤੇ ਅੱਜ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਦੋਸਤੋ, ਇਹ ਸਾਰੇ ਸੀਗੇ ਬੱਚੇ, ਠੀਕ ਹੈ ਜੀ, ਜਿਨ੍ਹਾਂ ਦੇ ਨਾਮ ਸ਼ਾਮਿਲ ਕੀਤੇ ਗਏ ਨੇ, ਠੀਕ ਹੈ ਜੀ। ਛਿਆਸੀ ਵਾਲਾ ਕੋਈ ਲਾਸਟ ਨੰਬਰ ਹੈ, ਜਿੰਦੇ ਛਿਆਸੀ ਨੰਬਰ ਵਾਲੇ ਉਹ ਸ਼ਾਮਿਲ, ਚੁਰਾਸੀ ਨਵਦੀਪ ਕੰਬੋਜ ਵਾਜ਼ੀਰ ਚੰਦ ਚੁਰਾਸੀ ਨੰਬਰ ਵਾਲਾ ਹੈ, ਜਿਹਨੂੰ ਲਾਸਟ ਜਿਹੜੀ ਆਪਾਂ ਮੈਰਿਟ ਕਹਿ ਸਕਦੇ ਹਾਂ। ਬਾਕੀ ਇਹ ਸਾਰੇ ਦੋਸਤੋ ਮੈਨੂੰ ਨਹੀਂ ਪਤਾ ਵੀ ਇਹ ਲਿਸਟ ਕਿਵੇਂ ਤਿਆਰ ਕੀਤੀ ਗਈ ਹੈ, ਕਿਸ ਬਿਹਾਫ ਤੇ ਕਿਆ ਤਿਆਰ ਕੀਤੀ ਗਈ ਹੈ। ਸੋ ਇਹ ਸੀ ਅੱਜ ਦਾ ਨੋਟਿਸ ਜਿਹੜਾ ਈਟੀਟੀ ਕਾਡਰ ਉਨਾਹਠ ਚੁਰਾਨਵੇਂ ਦੇ ਲਈ ਜਾਰੀ ਕੀਤਾ ਗਿਆ ਸੀ। ਧੰਨਵਾਦ ਦੋਸਤੋ।